सतनाम गुरु साहेब जी जप जी साहेब एक ओंकार सतनाम कर्तापुरख निर्पर अकार मूर्त अर्जुनि गुरप्रसाद जप ਸੱਚ ਜੁਗਾ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ ਸੋਚੇ ਸੋਚ ਨਾ ਹੋਵੇ ਜੇ ਸੋਚੀ ਲਖਵਾਰ ਚੁੱਪੇ ਚੁੱਪ ਨਾ ਹੋਵੇ ਜੇ ਲੈ ਰਾਲੇ ਬਤਾਰ ਭੁੱਖਿਆ ਭੋਖ ਨਾ ਉੱਤਰੀ ਜੇ ਬੰਨਾ ਪੁਰੀਆਂ ਭਾਰ ਸੈਸਣ ਪਲਕ ਹੋਏ ਤਾਇਕ ਨ ਚੱਲੇ ਨਾਲ ਕਿ ਸਿਆਰਾ ਹੋਇਏ ਕਿਵ ਕੂੜੇ ਟੁੱਟੇ ਪਾਲ ਹੁਕਮਰ ਜਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਹਵਨ ਆਕਾਰ ਹੁਕਮ ਨਾ ਕਿਹਾ ਜਾਈ ਹੁਕਮੀ ਹਵਨ ਜੀ ਹੁਕਮਿ ਲੈ ਵਿੜਿਆਈ ਹੁਕਮੇ ਉਤਮ ਨੀਚ ਹੁਕਮ ਲਖ ਦੁਖ ਸੁਖ ਪਾਈਐ ਇਹ ਇਕ ਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਪੁਵਾਈਐ ਹੁਕਮੇ ਅੰਦਰ ਸਭ ਕੋ ਬਾਹ ਹੁਕਮ ਨ ਕੋਈ ਨਾਨਕ ਹੁਕਮੇ ਜੇ 부জে ਤਾ ਹਮੇ ਕਹਿ ਨ ਕੋਈ ਗਾਵੇ ਕੋ ਤਾਣ ਹੋਵੇ ਕਿ ਸੇ ਤਣ ਗਾਵੇ ਕੋ ਦਸ ਜਾਣੇ ਨਿਸ਼ਾਨ ਗਾਵੇ ਕੋ ਗੁਣ ਵੜਿਆਈਆਂ ਚਾਰ ਗਾਵੇ ਕੋ ਵਿਦਿਆ ਵਿਥੰ ਵਿਚਾਰ ਗਾਵੇ ਕੋ ਸਾਥ ਕਰੇ ਤਨਖੇ ਗਾਵੇ ਕੋ ਜੀ ਲੈ ਫਿਰਦੇ ਗਾਵੇ ਕੋ ਜਾਪੇ ਦਿਸੇ ਦੂਰ ਗਾਵੇ ਕੋ ਵੇਖੇ ਹਦਰਾ ਦੂਰ ਕਥਨਾ ਕਤੀ ਨ ਆਵੇ ਟੋਟ ਕਥ ਕਥ ਕਤੀ ਕੋਟੀ ਕਟਕਟ ਦੇਂਦਾ ਦੇ ਲੈਂਦੇ ਥਕ ਪਹੈ ਜੁਗਾ ਜਗੰਤਰ ਖਾਈ ਖਾਏ ਹੁਕਮੇ ਹੁਕਮ ਚਲਾਏ ਰਹੋ ਨਾਨੂ ਇਸੇ ਵੇ ਪਰਵਾਉ ਸੱਚਾ ਸਾਹਿਬ ਸੱਚ ਨਾਏ ਭਖੇ ਪ ਅਪਾਰ ਅੱਖੇ ਮੰਗੇ ਦੇ ਦੇ ਦਤ ਕਰੇ ਦਤਾਰ ਦੇ ਰਕੇ ਅਕੇ ਰਖੀ ਐ ਜਿਸੇ ਦਰਬਾਰ ਮੋਕੇ ਬੋਲਣ ਬੋਲੀਐ ਜਿਸੰਤਰੇ ਪਿਆਰ ਅਮਰਤ ਵੇਲਾ ਸਚਨਾ ਵਢਾਈ ਵਿਚਾਰ ਕਰਮੀਆਂ ਵੇ ਕੱਪੜਾ ਨਦਰੀ ਮਖ ਦਵਾਰ ਨਾਨਕ ਵੇ ਜਾਣੀਐ ਸਬਾਪੇ ਸਚਿਆਰ ਤਾਪਿਆ ਨਾ ਜਾਏ ਕੀਤਾ ਨਾ ਹੋਏ ਅਪੇ ਅਬ ਨਿਰੰਝਨ ਸੋਏ ਜਿਨ ਸੇਵਿਆ ਤਿਨ ਪਾਇਆ ਮਾਨ ਨੰਗਾ ਵਿਏ ਗੁਣੀ ਨਿਦਾਨ ਗਵਿ ਸੁਣੀਏ ਮਨ ਰਖੀਏ ਭਾਉ ਦੁਖ ਪਰਹਾ ਸੁ ਕਰ ਲੈ ਜਾਏ ਗੁਰਮਖੰਦ ਗੁਰਮਖਵੇਦ ਗੁਰਮਖ ਰਿਆ ਸਮਾਈ ਗੁਰਈਸਰ ਗੁਰਗੋਖ ਬਰਮਾ ਗੁਰ ਪਾਰਬਤੀ ਮਾਈ ਜੇ ਹੋ ਜਾਣਾ ਖਨਈ ਕੇਣਕ ਨ ਜਾਏ ਗੁਰਾਇਕ ਦੇਵ ਜਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰਨ ਜਾਈ ਸੀਸ ਨਾਵਾ ਜੇ ਤੁਸਪਾ ਮਿਣ ਪਾਣੀ ਕੇ ਨਾਈ ਕਰੀ ਜੇਤੀ ਸਿਸ਼ਟ ਉਪਾਈ ਵੇਖਾ ਮਿਣ ਕਰਮਾ ਕੇ ਮਿਲੇ ਲਈ ਮਾਤ ਵਿਚਰਤਨ ਜਵਾਰ ਮਾਨਕ ਜੈ ਗੁਰ ਕੀ ਸੇਖ ਸੁਣੀ ਗੁਰਾਇਕ ਦੇਵ ਜਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰਨ ਜਾਈ ਜੇ ਜੁਗ ਚਾਰੇ ਯਾਰ ਜਾ ਹਰ ਸੁਣੀ ਹੋਏ ਨਵਾ ਖੰਡਾ ਵੀ ਜਾਣੀਏ ਨਾ ਜਲੇ ਸਭ ਕੋਏ ਚੰਗਾ ਨਵ ਰਖਾਏ ਕੇ ਜਸ ਕੀ ਜਗਲੇ ਜੇ ਨਦਰ ਨਾ ਆਵੇ ਤਵ ਅਗਨ ਪੂਛੇ ਕੇ ਕੀਟਾ ਅੰਦਰ ਕੀਟ ਕਰ ਦੋਸੀ ਦਸਤਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਾ ਗੁਣ ਦੇਤ ਹੈ ਕੋਈ ਨਾ ਸੁਝੈ ਜੇ ਤਿਸ ਗੁਣ ਕੋਈ ਕਰੇ ਸੁਣਿਆ ਸਿਤਪੀ ਸੁਰਨਾਥ ਸੁਣਿਆ ਅਰਤਵਲਾ ਆਕਾਸ ਸੁਣਿਆ ਦੀਪ ਲਪਤਾ ਲ ਸੁਣਿਆ ਪਉ ਨਸਕੇ ਕਾਲ ਨਾਨਕ ਭਗਤਾ ਸਦਾ ਵਿਗਾਸ ਸੁਣੇ ਦੁਪ ਪਾਪ ਕਾ ਨਾਸ ਸੁਣੇ ਇਸਰ ਬ੍ਰਹਮਾ ਇੰਦਾ ਸੁਣੇ ਮਕਸਲਾਣ ਮੰਦਾ ਸੁਣੇ ਜੋਗ ਜੁਗਤਨ ਭੇਦ ਸੁਣੇ ਸਾਸਿਮ੍ਰਤਿ ਵੇਦ ਨਾਨਕ ਭਗਤਾ ਸਦਾ ਵਿਗਾਸ ਸੁਣੇ ਦੁਪ ਪਾਪ ਕਾ ਨਾਸ ਸੁਣੇ ਸਤ ਸੰਤੋਖ ਗਿਆਨ ਸੁਣੇ ਅਸ਼ਟਕਾਸ਼ ਨਾਨਕ ਸੁਣੇ ਪਟਪਟ ਪਾਵੇ ਮਨ ਸੁਣੇ ਲਾਗੇ ਸਹਿ ਧਿਆਨ ਨਾਨਕ ਭਗਤਾ ਸਦਾ ਵਿਗਾਸ ਸੁਨੇ ਦੁਪਪ ਕਨਾਸ ਸੁਨੇ ਸਰਾ ਗੁਣਾ ਕੇਗਾ ਸੁਨੇ ਸੇ ਪੀਪਸਾ ਸੁਨੇ ਆਂਦੇ ਪਵੇਰਾ ਸੁਨੇ ਹਾਥ ਵੇਸਗਾ ਨਾਨਕ ਭਗਤਾ ਸਦਾ ਵਿਗਾਸ ਸੇ ਦੁਪਪ ਕਨਾਸ ਮੰਨੇ ਕੀ ਗਤ ਘੇ ਨ ਜਾਏ ਜੇ ਕੋ ਕਹਿ ਪੀਸੇ ਪਸਤਾਏ ਕਾਗ ਕਲਮ ਨ ਲਿਖਣ ਹਾਰ ਮੰਨੇ ਕ ਬੇਕਰਨ ਵਿਚਾਰ ਐਸਾ ਨੰ ਰਿੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਮੂਰਤ ਹੋਏ ਮਨ ਬੁੱਧ ਮੰਨੇ ਸਗਲ ਪਾਉਣੇ ਕੀ ਸੱਧ ਮੰਨੇ ਮਜੋਟਾ ਨਾ ਖਾਏ ਮੰਨੇ ਜਮਕੇ ਸਾਥ ਨਾ ਜਾਏ ਐਸਾ ਨੰ ਰਿੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਮਾਰਗ ਠਾਕ ਨ ਪਾਏ ਮੰਨੇ ਪਖਤ ਸੇ ਪ੍ਰਗਟ ਜਾਏ ਮੰਨੇ ਮੰਗ ਨ ਚੱਲੇ ਪੰਥ ਮੰਨੇ ਸੇਤੀ ਸੰਬੰਧ ਐਸਾ ਨੰਦਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮਨੇ ਪਾਵੇ ਮੁਖ ਦਵਾਰ ਮਨੇ ਪਰਵਾਰ ਸਦਾਰ ਮਨੇ ਤਰੇ ਤਾਰੇ ਗੁਰ ਸਿੱਖ ਮਨੇ ਨਾਨਕ ਪਾਵੇ ਨਾ ਪੇਕ ਐਸਾ ਨੰਦਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਪੰਤ ਪਰਵਣ ਪੰਤ ਪਰਦਾਨ ਪੰਤੇ ਪਾਵੇ ਦਰਗੇ ਮਾਨ ਪੰਚੇ ਸੋਹੇ ਦਰਜਾ ਪੰਚ ਕਾ ਗੌਰ ਇਕਤਿਆਨ ਜੇ ਕੋ ਖੈ ਕਰੇ ਵਿਚਾਰ ਕਰਤੇ ਕੇ ਕਰਨ ਨ ਸਮਾਰ ਤੋ ਤਮ ਧਿਆਕ ਕਾ ਪੂਤ ਸੋਖਾ ਪ੍ਰਖਿਆ ਜੀ ਸੂਤ ਜੇ ਕੋ 부জে ਹੋਵੇ ਸਚਿਆ ਤਵਲੇ ਉਪਰ ਕੀਤਾ ਪਾਰ ਤਤੇ ਹੋਰ ਪਰੇ ਹੋ ਰਹੋਰ ਇਸਤੇ ਭਾਰਤਲੇ ਕਮਨ ਯੋਰ ਜੀ ਜਾਤ ਰੰਗਾ ਕੇ ਨਾਮ ਸੁਭਨਾ ਲਿਖਾ ਬੜੀ ਕਲਾ ਮਹ ਲਖ ਲਿਖ ਜਾਣੇ ਕੋਏ ਰੇਖਾ ਲਿਖਿਆ ਕੀਤਾ ਹੋਏ ਕੀਤਾ ਤੰਸ ਵਾਲਿਆ ਰੂਪ ਕੇਤੀ ਦਾ ਜਾਣ ਕਣਕੂਤ ਗੀਤਾ ਬਸਾਏ ਕਕਵਾ ਤਿਸ ਤੇ ਲਖ ਦਰਿਆ ਕੁਦਰਤ ਕਵਣ ਕਾ ਵਿਚਾਰ ਵਰ ਜਾਵਾ ਇੱਕ ਵਾਰ ਜੋ ਤੁਧ ਭਾਵੇ ਸਾਈ ਭਲਿਕਾਰ ਤੂ ਸਦਾ ਸਲਾਮਤ ਨਿਰੰਕਾਰ ਅਸੰਗ ਜਪ ਸੰਪਾਉ ਅਸੰਗ ਪੂਜ ਸੰਤ ਦਪਤਾਓ ਸੰਗ੍ਰਥ ਮੁਖ ਵੇਦ ਪਾਠ ਸੰਗ ਜੋਗ ਮਨ ਰਹਿ ਉਦਾਸ ਸੰਗ ਭਗਤ ਗੁਣ ਗਿਆਨ ਵਿਚਾਰ ਸੰਸਤੀય ਸੰਗ ਦਤਾਰ ਸੰਸੂਗਮ ਫਤਸਾਰ ਸੰਖ ਮੋਹ ਲਿਵ ਲਾਇਤਾਰ ਕੁਦਰਤ ਕਵਣ ਕਾ ਵਿਚਾਰ ਵਾਰਿਆਂ ਜਾਵਾ ਏਕ ਵਾਰ ਜੋਤਿਤ ਭਾਵੇ ਸਾਈ ਭਲੀਕਾਰ ਤੂ ਸਦਾ ਸਲਾਮ ਨਿਰੰਕਾਰ ਸੰਗ ਮੂਰਖੰਦ ਕੋਰ ਸੰਗ ਚੋਰਹ ਰਾਮ ਕੋਰ ਸੰਗ ਅਮਰ ਕਰ ਜਾਏ ਜੋਰ ਅਸੰਖ ਗਲਵੱਢ ਹੱਤਿਆ ਕਮਾਏ ਅਸੰਖ ਪਾਪੀ ਪਾਰ ਕਰ ਜਾਏ ਅਸੰਖ ਕੂੜੇ আর ਕੂੜੇ ਫਰਾਈ ਸੰਗ ਕੰਮਲੇ ਸਮਲਪਖ ਖਾਈ ਸੰਗ ਨਿੰਦਕ ਸਿਰ ਕਰੇ ਪਾਰ ਨਾਨਕ ਨੀਚ ਕਹਿ ਵਿਚਾਰ ਵਾਰਨ ਜਾਵਾ ਏਕ ਵਾਰ ਜੋ ਭਾਵੇ ਸਹੀਂ ਭਲੀਕਾਰ ਕੀ ਸਦਾ ਸਲਾਮ ਅੰਦਰ ਅੰਕਾਰ ਅਸੰਖਨਾ ਸੰਗਥਾਵ ਅਗਮ ਅਗਮ ਅਸੰਖਲੋ ਅਸੰਖੇ ਸਿਰ ਭਾਰ ਹੋਏ ਅਖਰੀ ਨ ਮਖਰੀ ਸਲਾ ਅਖਰੀ ਗਿਆਨ ਗੀਤ ਗੰਗਾ ਅਖਰੀ ਲਿਖਣ ਬੋਲੜ ਬਾਨਾ ਅਖਰਾ ਸੇ ਸੰਜੋਗ ਵਖਾਨ ਜਨ ਐ ਲੇਖੇ ਤਿਰਸ ਸਿਰਨਾ ਹੈ ਜਿਮ ਫਰਮਾਏ ਤ੍ਰਿਤਿਵ ਪਾਹੇ ਜੇਤਾ ਕੀਤਾ ਤੇਤਾ ਨਾ ਵਿੰਨਾ ਮੇਨੈ ਕੋਤਾ ਕੁਦਰਤ ਕਵਣ ਕਾ ਵਿਚਾਰ ਵਾਰ ਜਵਾ ਏਕ ਵਾਰ ਜੇ ਤੁਧ ਭਾਵੇ ਸਾਈ ਭਲੀਕਾਰ ਤੂੰ ਸੁਦਾ ਸਲਾਮਤ ਨਿਰੰਕਾਰ ਭਰੀਏ ਹੱਥ ਪੈਰ ਤੰਦੇ ਪਾਣੀ ਤੋਂ ਤੇ ਉਤਰ ਰਖੇ ਮੂਤ ਪਲੀਤੀ ਕੱਪੜ ਹੋਏ ਦੇ ਸਭਨ ਲਈ ਉਹ ਤੋਏ ਪਰੇ ਮਤ ਪਾਪਾ ਕੇ ਸੰਗ ਔ ਧੋਪੇ ਨਵੇਂ ਕੇ ਰੰਗ ਪੁੰਨੀ ਪਾਪੀ ਅਖ ਨਾਏ ਕਰ ਕਰ ਕਰਨਾ ਲਖ ਲੈ ਜਾਓ ਅਪੇ ਵੀ ਜਾਪੇ ਹੀ ਖਾਓ ਨਾਨਕ ਮੁਕਮੀ ਆਉ ਜਾਓ ਤੀਰਤਬ ਦਿਆ ਦਾਨ ਜੇ ਕ ਪਾਵੇ ਦਿਲ ਕਾ ਮਾਨ ਸੁਨੇ ਮਨਿ ਅਮਨ ਕੀਤਾ ਪਾਓ ਅੰਤਰ ਕਤ ਅਤੀਤ ਮਲ ਨਾ ਸਭ ਗੁਣ ਤੇਰੇ ਮੇ ਨਹੀ ਕੋਏ ਵਿਣ ਗੁਣ ਕੇਤੇ ਭਗਤ ਨਾ ਹੋਏ ਸਵਾ ਸਦ ਬਾਣੀ ਬਿਰਮਾ ਸਤ ਸਨ ਸਦਾ ਮੰਚਾਓ ਕਮਨ ਸਵੇਰਾ ਵਕਤ ਕਮਣ ਕਮਨਿਤ ਕਮਣ ਬਾਰ ਸਮ ਸਰਤੀ ਮਾ ਕਮਣ ਜੇਤ ਹੋਵਾ ਕਾਰ ਵੇਲ ਨਪਈਆ ਪੰਡਤੀ ਜਹ ਹੋਇ ਰਿਲੇ ਪ੍ਰਾਣ ਬਹੁਤ ਨਪਈਓ ਕਾ ਦੀਆ ਜੇ ਲਿਖਣ ਲੈ ਕਰਣ ਤਿਤਵ ਨਾ ਜੋਗੀ ਜਾਣੇ ਰਤਮਾ ਨ ਕੋਈ ਜਾ ਕਰਤਾ ਸ੍ਰਿਸ਼ਟੀ ਕੋ ਸਜੇ ਅਪੇ ਜਾਣੇ ਸੋਈ ਕਿਵ ਕਰਾਖਾ ਕਿਵ ਸਲਾਈ ਕਿਵ ਵਰਨੇ ਕਿਵ ਜਾਣਾ ਨਾਨਕ ਆਖਣ ਸਭ ਕੋ ਆਖੇ ਇੱਕ ਦੂਏ ਸਿਆਣਾ ਵੱਡਾ ਸਹਬ ਵੱਡੀ ਨਹੀਂ ਕਿਤਜ ਕਾ ਹੋਵੇ ਨਾਨਕ ਜੇ ਕੋ ਆਪੋ ਜਾਣੇ ਅਗੇ ਗੈਣ ਸੋਏ ਪਤਲ ਪਤਲ ਲਖ ਅਗਾਸ ਅਗਾਸ ਉਡ ਕ ਉਡ ਪਾਥ ਕੇ ਵੇਖੇਨ ਏਕ ਬਾਤ ਸੇ ਸਥਾਰਾ ਕਹਿਨ ਕਿਤੇ ਬਾ ਅਸਲ ਹੈ ਤਾ ਲੇਖਾ ਹੋਇ ਤੋ ਲਿਖੇ ਲਿਖੇ ਹੋਇ ਮੁਨਾਸ ਨਾਨਕ ਵਡਾਖੀਏ ਆਪੇ ਜਾਣਿਆ ਸਲਾਹੀ ਸਲਾਇਤੀ ਸੂਤ ਨਾ ਪਾਇਆ ਨਦੀਆਂ ਤੇਵਾ ਪਾਵੈ ਸੁਨ ਨਾ ਜਾਣੈ ਸੁ ਸਾ ਸੁਲਤਾਨ ਗਹਿਰਾ ਸੇਤੀ ਮਲਤਨ ਕੀੜੀ ਤੁਲ ਨਾ ਹੋਵਨੀ ਜੈ ਜਿਸਮ ਨੂੰ ਨਾ ਉਸਰੇ ਅੰਤ ਨਾ ਸੁਸਤੀ ਕੇ ਨਾਂਤ ਅੰਤ ਨ ਕਰਨੇ ਦੇਨਾ ਅੰਤ ਅੰਤ ਨ ਵੇਖਣ ਸੁਣਨਾ ਅੰਤ ਅੰਤ ਨ ਜਾਪੇ ਕੀ ਹੈ ਮਨ ਮੰਤ ਅੰਤ ਨ ਜੱਪੇ ਕੀ ਤਕਾਰ ਅੰਤ ਨ ਜਾਪੇ ਪਰਵਾਰ E <coughs>

कअंत नहीं विचार के के टूटे विकार केते ले ले मुकर पाए केते मूर्खई काय केते दुख भूख सुदमार है बेदा तेरी ददार बंद खासी पाणे होए हो राख न सके कोई देखो को खाय काखण पाए ओ जाने जे ते मुख आपे जाने आपे दे आखे सेबे कई के जख सानक पासा मुल गुण मुल वपार अमूल वपर अमूल भंडार मुल आवे मुल ले जय अमूल पया मुल, मुल समाए ਅਮੁਲ ਧਰਮ ਅਮੁਲ ਦੀਵਾਨ ਅਮੁਲ ਤੁਲ ਅਮੁਲ ਪ੍ਰਵਾਨ ਅਮੁਲ ਬਖਸ਼ੀਸ ਅਮੁਲ ਨਿਸ਼ਾਨ ਅਮੁਲ ਕਰਮ ਅਮੁਲ ਫਰਮਾਨ ਅਮੁਲ ਅਮੁਲ ਆਖਿਆ ਨਾ ਜਾਏ ਆਖ ਆਖਰੇ ਲਿਵ ਲਾਏ ਅਖੇ ਵੇਦ ਪਾਠ ਪ੍ਰਾਣ ਅਖੇ ਪੜੇ ਕਰੇ ਵਿਖਿਆਨ ਅਖੇ ਬਰਮੇ ਅਖੇ ਇੰਦ ਅਖੇ ਗੋਪੀ ਤੇ ਗੋਵਿੰਦ ਅਖੇ ਇਸਰ ਅਖੇ ਸਿੱਧ ਅਖੇ ਕਿਤੇ ਕਿਤੇ ਬੁੱਧ ਅਖੇ ਦਾਨਵ ਅਖੇ ਦੇਵ ਅੱਖੇ ਸੁਰ ਨਰਮੁਨ ਜਨ ਸੇ ਕਿਤੇ ਅਖੇ ਅਖਣ ਪਾਏ ਕਿਤੇ ਕੇਖੇ ਉਡ ਉਡ ਜਾਏ ਇਤੇ ਕਿਤੇ ਹੋਰ ਗਲੇ ਤਾਂ ਆਖਣ ਸਕੇ ਕਈ ਕੇ ਜੇਵੜ ਪਾਵੇ ਤੇਵੜ ਹੋਏ ਨਾਨਕ ਜਾਣੇ ਸਚਾ ਸੋਏ ਜੇ ਕੋ ਅਖੇ ਬੋਲ ਵਿਗਰਤਾ ਲਿਖਿਆ ਸਿਰਗਵਾਰਾ ਗਵਾਰ ਸੋਦਰ ਕਿਹਾ ਸੋਖਰ ਕਿਹਾ ਜਿਤ ਬੇਸਰ ਸਮਲੇ ਵਾਜੇ ਨਾਥ ਅਨੇਕ ਸੰਖਾ ਕੇ ਤੇ ਵਣ ਹਾਰੇ ਕੇ ਤੇ ਰਖ ਪਰਿਸ਼ੋ ਕਈਨ ਕੇ ਤੇ ਗਾਵਣ ਹਾਰੇ ਗਾਵੇ ਤੁਨ ਪਵਨ ਪਾਣੀ ਬੈ ਸੰਤਰ ਗਾਵੇ ਰਾਜਾ ਧਰਮ ਦਵਾਰੇ ਗਾਵੇ ਜਿਤੁ ਗੁ ਲਿਖ ਜਾਣਾ ਲੇਖ ਲੇਖ ਤਰਨ ਵਿਚਾਰੇ ਗਾਵੇ ਸ੍ਰੀ ਬ੍ਰਹਮਾ ਦੇਵੀ ਸੰਸਦਾ ਸਾਰੇ ਗਾਵੈਨ ਦਾਸਨ ਬੈਠੇ ਦੇਵ ਦੇ ਉਧਰ ਨਾਲੇ ਗਾਵੈ ਸਿਸਮਦੀ ਅੰਦਰ ਗਾਮ ਸਾਥ ਵਿਚਾਰੇ ਗਾਮ ਜਥੀ ਸੁਤਿੰਤੋ ਕੀ ਗਾਵੈ ਵੀਰ ਕਰਾਰੇ ਗਾਵਣ ਪੜਨ ਤਪੜਨ ਰਖੀ ਸਰ ਜਿਗਵੈਦਾਂ ਨਾਲੇ ਗਾਵੈ ਮੋਣਿਆ ਮਨਮੋਹਨ ਸੁਰਗਮਾ ਛੱਪਿਆ ਲੈ ਗਾਵਨ ਤੁਦਨਾ ਉਪਾਏ ਤੇਰੇ ਅਠਸਠ ਤੀਥ ਨ ਲੈ ਗਵੇ ਜੋਦ ਮਾ ਬਸੂਰਾ ਗਾਵੇ ਖਾਣੀ ਚਾਰੇ ਗਾਵੇ ਖੰਡ ਮੰਡਲ ਵਰ ਪੰਡਾ ਕਰ ਕਰ ਰੱਖੇ ਧਾਰੇ ਸੈਦ ਤੁਦ ਨ ਗਾਵੇ ਜੋ ਸੁਧ ਪਵਨ ਰਤੇ ਤੇਰੇ ਭਗਦਰਸਾਲੇ ਹੋਰ ਕਿਤੇ ਗਾਵਨ ਸੈ ਮਜਿਤ ਨਾਵਨ ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸਾਈਬ ਸਚਾ ਸਚੀ ਨਹੀਂ ਹੈ ਬੀ ਅਸੀ ਜੈ ਨ ਜਾਸੀ ਰਚਨਾ ਜਿਨ ਰਚਾਈ ਰੰਗੀ ਰੰਗੀ ਪਾਤੀ ਕਰ ਕਨ ਸਿਮਾ ਜਿਨ ਪਾਈ ਕਰ ਕਰ ਵੇਖੇ ਕੀਤਾ ਆਪਣਾ ਜਿਤ ਸਦੀ ਵਿੜਾਈ ਜੋਤ ਸਪਾਵੇ ਸੋਈ ਕਰਸੀ ਹੁਕਮ ਕਰਨਾ ਜਾਈ ਸੋ ਪਾਸਾ ਸਾਪਾ ਸਾਈਬ ਨਾਨਕ ਰਜਾਈਂ ਦਸਤੋ ਸਰਮਪਤ ਚੋਲੀ ਧਿਆਨ ਕੀ ਕਰੇ ਬਿਬੁੱਤ ਖਿੰਥਾ ਕਾਲ ਕੋਰੀ ਕਾਇ ਜੁਗਤ ਡੰਡਾ ਪਰਤੀਤ ਆਏ ਪੰਥੀ ਸਗਲ ਜਮਾਤੀ ਮਨ ਜੀ ਤੇਜ ਜੁਗ ਜੀਤ ਅਦੇਤ ਸੇ ਆਦੇਸ ਆਦ ਅਨੀਲ ਅਨੰਨ ਹਤ ਜੁਗ ਜੁਗ ਇੱਕੋ ਵੇਸ ਭੁਗਤ ਗਿਆਨ ਦੇ ਆ ਭੰਡਾਰਣ ੜੜੜ ਵਾਜੇ ਨਾਦ ਆਪਨਾਥ ਨਾਥੀ ਸਭਜਾ ਕੀ ਰਿੱਧ ਸਿਧ ਅਵਰਾ ਸਾਧ ਸੰਜੋਗ ਵਿਜੈਦ ਕਰ ਚਲਾਵੇ ਲਖੇ ਆਵੇ ਭਾਗ ਅਦੇਸ ਅਦੇਸ ਆਦਾ ਨੀਲ ਅਨੰਨ ਹਤ ਜੋ ਜੁਗ ਰੇ ਕੋ ਵੇਸ ਇਕਾ ਮੈਂ ਜੁਗਤ ਵਿਆਈ ਤਿਨ ਚਲੇ ਪਰਵਾਨ ਇਕ ਸੰਸਾਰੀ ਇਕ ਪੰਡਾਰੀ ਇਕ ਲਾਇ ਦੀ ਬਣ ਜਿਤਿ ਸੁਭਾਵੇ ਤਿ ਵਿਚ ਲਾਵੇ ਜਿ ਹਾਵੇ ਫਰਮਾਨ ਉਹ ਵੇਖੇ ਉਹਨਾਂ ਨਦਰ ਨਾ ਆਵੇ ਬੋਤਾ ਇਹ ਵਿਡਾਣ ਅਦੇਸਿ ਸੇ ਅਦੇਸ ਆਦ ਨੀਲ ਅਨਹਤ ਜੁਗ ਜੁਗੇ ਕੋ ਵੇਸ ਅਸਨ ਲੋਇ ਲੈ ਪੰਡਾਰ ਜੁਗ ਸਿ ਪਾਇਆ ਸੋ ਏਕਾ ਵਾਰ ਕਰ ਕਰ ਵੇਖੇ ਸਿਰਜਣ ਹਰ ਨਾਨਕ ਸਾਚੀ ਕੀ ਸਾਚੀ ਕਾਰ ਅਦੇਸਿ ਸੇ ਅਦੇਸ ਆਦ ਨੀਲ ਅਨਹਤ ਜੁਗ ਜੁਗੇ ਕੋ ਵੇਸ ਇਕ ਦੂਜੀ ਬ ਲਖ ਹੈ ਲਖ ਵੇ ਲਖ 20 ਲਖ ਲਖ ਗੇੜਾ ਕੀ ਹੈ ਇੱਕ ਨਮ ਜਗ ਦੀਸ ਇਹ ਤੇ ਰ ਪਤ ਪੌੜੀਆਂ ਜੜੀ ਐ ਹੋਏ 21 ਸੁਣ ਗੱਲਾ ਆਕਾਸ ਕੀ ਕੀਟਾਈ ਰਿਸ ਨਨ ਨਦਰੀ ਪਾਈਏ ਊੜੀ ਕੁੜਢੀਸ ਅੱਖਣ ਜਰ ਚਪੈ ਨ ਯੋਰ ਜੋ ਨਮੰਗਣ ਦੇਨ ਯੋ ਰ ਜੋ ਨ ਜੀਵਨ ਮੰਨ ਯੋ ਰ ਜੋ ਨ ਰਾਜ ਮਲ ਮਨ ਸੋ ਰ ਜੋ ਨ ਸੁੱਤੀ ਗਿਆਨ ਵਿਚਾਰ ਜੋ ਨ ਜੁਕਤੀ ਸੂਟੇ ਸੰਸਾਰ ਜ ਸਾਥ ਜੋਰ ਕਰ ਵੇਖੇ ਸੋਏ ਨਾਨਕ ਉਤਮ ਨਿਚ ਨ ਕੋਇ ਪਤਿ ਰੁਤੀ ਤਿਤਿਵਾਰਾ ਪਣ ਪਣੀ ਅਗਨੀ ਪਤਾਲਾ ਤਿਸ ਵਿਤ ਤਿਥਾ ਪ੍ਰਹੀ ਤਰਮਸਾਲ ਤਿਸ ਜੀ ਜੁਗਤ ਕੇ ਰੰਗਾ ਤਿਨ ਕੇ ਨਾਮ ਅਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸਚਾਪ ਸਚਾ ਦਰਬਾਰ ਤੇਥੇ ਸੋਣ ਪੰਚ ਪਰਵਾਨ ਨਦਰੀ ਕਰਮ ਪਾਵੇ ਨਿਸ਼ਾਨ ਕਚ ਪਕਾਈ ਉਥੇ ਪਏ ਨਨ ਗਾਇ ਜਪੇ ਜਾਏ धर्मकांड का है धर्म ज्ञानकांड का को कर्म केते पवन पानी वेस अंतर केते कण महस केते भर में काडत घड़ी है रूप रंग के वेस केत्या कर्म भूमि मेंर केते केते धूप देश केते इंद्र चंद सूर केते केते मंडल देश केते सिद्ध बुद्ध नाथ केते केते देवी वेस ਕਿਤੇ ਦੇਵਧਨੁ ਮਨੋ ਕਿਤੇ ਗੇਤਰਸੁ ਮੰਦ ਕੇਤੀਆ ਖਾਣੀ ਕੇਤੀਆ ਬਣੀ ਕਿਤੇ ਪੰਦਰੰਦ ਕੇਤੀਆ ਸੁਰਤੀ ਸੇਵਕ ਕیتے ਨਾਨਕੰ ਤਨਾ ਅੰਤ ਗਿਆਨ ਖੰਡ ਮੇ ਗਿਆਨ ਪ੍ਰਚੰਡ ਤੇ ਤੇਨਾਦ ਬਨੋਦ ਕੋਡ ਅਨੰਦ ਸ਼ਰਮਖੰਡ ਕੀ ਬਾਣੀ ਰੂਪ ਤਿੱਥੇ ਘੜ ਘੜੀਏ ਬਹੁਤਨੂਪ ਤਾਂ ਕੀ ਗੱਲਾਂ ਕਥੀਆਂ ਨਾ ਜਾਏ ਜੇ ਕੋ ਕਹੇ ਪੀਠੇ ਪਸਤਾਏ ਤਿੱਥੇ ਘੜੀਏ ਸੂਤ ਮਤਮਨ ਬੁੱਧ ਤੇ ਤੇ ਘੜੀਏ ਸੁਰਾਸਿਦਾ ਕੀ ਸੋਦ ਕਰਮਖੰਡ ਕੀ ਬਾਣੀ ਯੋਰ ਤੇ ਤੇ ਹੋ ਨ ਕੋਈ ਹੋਰ ਤਿੱਥੇ ਜੋਦ ਮੈਂ ਬਲਸੂਰ ਤਿੰਨ ਮੈਂ ਰਮ ਰਿਆ ਪ੍ਰਭੂਰ ਤਿੱਥੇ ਸੀਤੋ ਸੀਤੰ ਮੇਮਮਈ ਤਾ ਕੈ ਰੂਪ ਨ ਕਥਨੇ ਜਾਏ ਨਾ ਉਹ ਮਰੇ ਨਾ ਢਾਗੇ ਜਾਏ ਜਿਨ ਕੇ ਰਮ ਉਸੇ ਮਨ ਮਾਇ ਤਿੱਥੇ ਭਗਤੋ ਸੇ ਕੇ ਲੋ ਕਰੇ ਨੰ ਸਤਿ ਮਨ ਸੋਏ ਸਤ ਖੰਡੇ ਵਸੇ ਨਿਰੰਕਾਰ ਕਰ ਕਰ ਵੇਖੇ ਨਦਰ ਨੇ ਹਾਲ ਤੇ ਤੇ ਖੰਡ ਮੰਡ ਵਰ ਪੰਡ ਜੇ ਕੋ ਕਥੇ ਤਾੰਤ ਨ ਅੰਤ ਤੇ ਤੇ ਲੋ ਲੋ ਅਕਾਰ ਜਿਵ ਜਿਵ ਹੁਕਮ ਤਿਵੇ ਤਿਵਕਾਰ ਵੇਖੇ ਵਿਕਸੇ ਕਰ ਵਿਚਾਰ ਨਾਨਕ ਕਥਨਾ ਕਰੜਾ ਸਾਰ ਜਤ ਪਹਾਰਾ ਤੀਜ ਸੁਨਿਆਰ ਅਹਰ ਮਤ ਵੇਧ ਹਥਿਆਰ ਪੋ ਖਲਾ ਅਗਨੀ ਤਪਤਾਉ ਪੰਡਾ ਭ ਅਮਰਿਤ ਢਾਲ ਘੜੀਏ ਸਭ ਸੁਚੀ ਟਕਸਾਲ ਇਨਕੋ ਨਦਰ ਕਰਮ ਤਿਨਕਾਰ ਨਾਨਕ ਨਦਰਿ ਨਦਰਿ ਨਿਹਾਲ ਅਸ ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਸਰਾ ਦੁਇ ਦਾਈ ਦਾਇਆ ਕਿਲੇ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵੱਚੇ ਧਰਮ ਅਧੂਰ ਕਰਮੀ ਆਪੋ ਆਪਣੀ ਕੈ ਨੇੜੇ ਕੈ ਦੂਰ ਜਿਨੀ ਨਾਮ ਧਿਆਇਆ ਗੇ ਮੁਸਕਤ ਕਾਲ ਨਨਕ ਤੇ ਮੁਝ ਲੈ ਕੀਤੀ ਛੁੱਟੀ ਨਾਲ ਜਿਨੀ ਨਾਮ ਧਿਆਇਆ ਕੇ ਮੁਸਕਤ ਕਾਲ ਨਾਨਕ ਤੇ ਮੁਕ ਉਜਲੇ ਕੈਤੀ ਛੁਟੀ ਨਾਲ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ